ਹਾਂਜੀ ਦੋਸਤੋ, ਸਾਰਿਆਂ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਫਿਰ ਤੋਂ ਮੇਰੇ ਚੈਨਲ Travel with jattana ਦੇ ਉੱਪਰ। ਉਮੀਦ ਕਰਦਾ ਸਾਰੇ ਠੀਕ ਠਾਕ, ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਪਿੱਛੇ ਆਪਾਂ ਲਗਾਤਾਰ ਜਿੱਦਾਂ ਬਲੌਗ ਬਣਾ ਰਹੇ ਹਾਂ, ਪਹਿਲਾਂ ਆਪਾਂ ਕਸ਼ਮੀਰ ਦੀ ਗੱਲ ਕਰੀ ਸੀ, ਫਿਰ ਲੇਹ ਦੀ ਗੱਲ ਕਰੀ ਸੀ, ਲੇਹ ਲਦਾਖ ਬਾਰੇ। ਹੁਣ ਮੈਂ ਅੱਗੇ ਵੀਡੀਓ ਬਣਾਉਣ ਤੋਂ ਪਹਿਲਾਂ ਮੈਨੂੰ ਲੱਗਿਆ ਕਿ ਇੱਕ ਬਹੁਤ ਹੀ ਜ਼ਰੂਰੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਪਹਿਲਾਂ ਮੈਨੂੰ ਸੀ ਕਿ ਮੈਂ ਇੱਕ ਰੀਲ ਜਾਂ ਇੱਕ ਸ਼ਾਰਟ ਬਣਾ ਕੇ ਗੱਲ ਖਤਮ ਕਰਾਂ, ਪਰ ਫਿਰ ਮੈਨੂੰ ਲੱਗਿਆ ਵੀ ਨਹੀਂ ਯਾਰ, ਇਹ ਮੁੱਦੇ ਤੇ ਮੈਨੂੰ ਦੋ ਚਾਰ ਮਿੰਟ ਤੁਹਾਡੇ ਨਾਲ ਰੂਬਰੂ ਹੋਣਾ ਚਾਹੀਦਾ। ਦੋਸਤੋ, ਇੱਕ ਨਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਜਿੱਦਾਂ ਜਿਹੜਾ ਮੌਸਮ ਹੈ ਉਹ ਚੇਂਜ ਹੋ ਚੱਲਿਆ। ਚੇਂਜ ਤੋਂ ਭਾਵ ਮੌਨਸੂਨ ਦਾ ਮੌਸਮ ਆ ਗਿਆ। ਮਾਨਸੂਨ ਦਾ ਮੌਸਮ ਆਪਾਂ ਨੂੰ ਪਤਾ ਹੀ ਹੈ, ਜਦੋਂ ਵੀ ਭਾਰਤ ਦੇ ਵਿੱਚ ਮਾਨਸੂਨ ਆਉਂਦੀ ਹੈ ਤਾਂ ਬਾਰਿਸ਼ਾਂ ਆਉਂਦੀਆਂ ਨੇ ਅਤੇ ਇਹ ਲਗਾਤਾਰ ਇੱਕ ਮਹੀਨੇ ਇਹਦਾ ਅਸਰ ਹੈ ਜਿਹੜਾ ਰਹਿੰਦਾ ਪ੍ਰੋਪਰ। ਹੁਣ ਜੁਲਾਈ ਦੇ ਦਿਨ ਚੱਲ ਪਏ ਨੇ। ਅੱਜ ਮੈਂ ਦੋ ਜੁਲਾਈ ਨੂੰ ਤੁਹਾਡੇ ਰੂਬਰੂ ਹੋ ਰਿਹਾ। ਉੱਤਰਾਖੰਡ, ਕਸ਼ਮੀਰ, ਹਿਮਾਚਲ, ਹਰਿਆਣਾ, ਪੰਜਾਬ, ਜੰਮੂ, ਇਹ ਸਾਰੇ ਕਿਤੇ ਜਿਹੜਾ ਮਾਨਸੂਨ ਨੇ ਆਪਣਾ ਅਸਰ ਆ ਦਿਖਾਉਣਾ ਸ਼ੁਰੂ ਕਰਤਾ। ਹਰ ਰੋਜ਼ ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ ਬਾਰਿਸ਼ ਹੋ ਰਹੀ ਹੈ। ਸਭ ਤੋਂ ਪਹਿਲਾਂ ਤਾਂ ਇਹ ਵੈਸੇ ਹੀ ਸਮਝਣ ਵਾਲੀ ਗੱਲ ਹੈ ਕਿ ਜਦੋਂ ਮੌਸਮ ਖਰਾਬ ਹੈ ਤਾਂ ਆਪਾਂ ਘਰੋਂ ਬਾਹਰ ਜਾਈਏ ਤਾਂ ਆਪਾਂ ਨੂੰ ਵੈਸੇ ਘਰ ਦੇ ਵੀ ਕਹਿ ਦਿੰਦੇ ਨੇ ਕਿ ਯਾਰ ਮੌਸਮ ਖਰਾਬ ਹੈ ਭਾਈ, ਦੇਖ ਕੇ ਜਾਈਂ ਜਾਂ ਜਲਦੀ ਘਰ ਆ ਜਾਈਂ, ਬੱਦਲ ਨੇ ਜਾਂ ਕੁਛ ਵੀ ਹੈ ਨਾ, ਮੀਂਹ ਪੈਣ ਦੀ ਸੰਭਾਵਨਾ ਹੈ। ਰੋਜ਼ਮੱਰਾ ਦੀ ਜ਼ਿੰਦਗੀ ਹੈ, ਜ਼ਰੂਰਤਾਂ ਨੇ ਸਭ ਦੀਆਂ, ਕੰਮਕਾਰ ਨੇ, ਘਰੋਂ ਜਾਣਾ ਉਹ ਜ਼ਰੂਰੀ ਹੈ, ਉਹ ਆਪਣੀ ਰੂਟੀਨ ਹੈ ਕਿ ਘਰੋਂ ਆਪਾਂ ਨੌਕਰੀਆਂ 'ਤੇ ਜਾਣਾ, ਆਪਣੇ ਕੰਮ 'ਤੇ ਸਭ ਕਿਸੇ ਨੇ ਜਾਣਾ ਅਤੇ ਸ਼ਾਮ ਨੂੰ ਘਰਾਂ ਨੂੰ ਵਾਪਸ ਆਉਣਾ। ਪਰ ਘੁੰਮਣਾ ਕੋਈ ਜ਼ਰੂਰੀ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਘੁੰਮਣਾ ਇੱਕ ਆਪਣੀ ਅਲੱਗ-ਅਲੱਗ ਸੋਚ ਦੇ ਮੁਤਾਬਕ ਹੈ। ਘੁੰਮਣਾ ਕਿਸੇ ਲਈ ਕੁਝ ਜਾਣਨ ਦੀ ਇੱਛਾ, ਘੁੰਮਣਾ ਕਿਸੇ ਲਈ ਕੁਝ ਸਕੂਨ ਦੀ ਇੱਛਾ, ਜਾਂ ਘੁੰਮਣਾ ਜਸਟ ਇੱਕ ਰਿਲੈਕਸਿੰਗ ਹੋਣ ਦੇ ਲਈ, ਇੱਕ ਆਪਣੀ ਸੰਤੁਸ਼ਟੀ ਦੇ ਲਈ ਕਿ ਹਾਂ ਯਾਰ ਚਾਰ ਦਿਨ ਮਾਇੰਡ ਨੂੰ ਆਪਾਂ ਕੰਮ ਤੋਂ ਕਨਵਰਟ ਕਰਕੇ ਥੋੜ੍ਹਾ ਜਿਹਾ ਰਿਲੈਕਸ ਕਰੀਏ। ਪਰ ਯਾਰ ਤੁਹਾਡੀ ਜਾਨ ਤੋਂ ਕੀਮਤੀ ਘੁੰਮਣਾ ਤਾਂ ਨਹੀਂ ਹੋ ਸਕਦਾ ਨਾ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਤੁਸੀਂ ਪਿਛਲੇ ਇੱਕ ਹਫ਼ਤੇ ਤੋਂ ਹੀ ਮੰਨ ਕੇ ਚਲੋ ਤੁਸੀਂ ਵੀਡੀਓ ਦੇਖ ਰਹੇ ਹੋ, ਹਰਿਦੁਆਰ ਹਰ ਕੀ ਪੌੜੀ 'ਤੇ ਗੱਡੀਆਂ ਰੁੜ ਗਈਆਂ ਜੀ। ਕੱਲ੍ਹ ਪਰਸੋਂ ਦੀ ਗੱਲ ਹੈ, lonavla ਦੇ ਵਿੱਚ ਇੱਕ ਪਰਿਵਾਰ ਪਾਣੀ ਦੇ ਵਿੱਚ ਡੁੱਬ ਗਿਆ ਬੰਬੇ ਕੋਲ। ਇੱਕ ਲੜਕਾ ਝਰਨੇ ਦੇ ਵਿੱਚ ਨਹਾਉਣ ਗਿਆ, ਡੁੱਬ ਗਿਆ। ਕੁਝ ਮੁੰਡੇ ਨਹਿਰ 'ਚ ਨਹਾਉਣ ਗਏ, ਡੁੱਬ ਗਏ। ਦੋ ਲੜਕੇ ਹਿਮਾਚਲ ਦੇ ਵਿੱਚ ਝਰਨੇ ਦੇ ਵਿੱਚ ਡੁੱਬ ਗਏ। ਦੋ ਮੁੰਡਿਆਂ ਨੇ ਗੱਡੀ ਨੀਚੇ ਪਾਰਕ ਕਰਤੀ, ਪਾਣੀ ਦਾ ਵਹਾਅ ਤੇਜ਼ ਹੋ ਗਿਆ, ਗੱਡੀ ਵਿੱਚ ਰੁੜ ਗਈ। ਚਾਰ ਲੜਕੇ ਥਾਰਾਂ ਲੈ ਕੇ ਆਪਣੀਆਂ ਪਾਣੀ ਦੇ ਵਿੱਚ ਖੜ੍ਹੇ ਸੀ, ਉਹਨਾਂ ਦੀਆਂ ਗੱਡੀਆਂ ਵਿੱਚ ਡੁੱਬ ਗਈਆਂ।
ਯਾਰ ਮੈਨੂੰ ਸਮਝ ਨਹੀਂ ਆਉਂਦੀ ਇੱਦਾਂ ਕਿਉਂ? ਯਾਰ ਜਦੋਂ ਤੁਹਾਡੀ ਜਾਨ ਹੀ ਨਾ ਰਹੀ ਤਾਂ ਤੁਸੀਂ ਘੁੰਮੋਗੇ ਕਿਵੇਂ? ਤੁਹਾਨੂੰ ਇਹ ਗੱਲ ਸਮਝਣ ਦੀ ਲੋੜ ਹੈ ਕਿ ਤੁਹਾਡੀ ਜਾਨ ਇੰਨੀ ਸਸਤੀ ਨਹੀਂ ਹੈਗੀ, ਇਹਦੀ ਕਦਰ ਕਰੋ ਯਾਰ। ਇਹ ਜਿਹੜਾ ਜਨਮ ਹੈ ਨਾ ਮਨੁੱਖ ਦਾ, ਇੱਕ ਵਾਰ ਹੋਇਆ ਦੋਸਤੋ, ਇਹ ਵਾਰ-ਵਾਰ ਨਹੀਂ ਆਉਣਾ ਤੁਸੀਂ ਇਹ ਦੁਨੀਆ ਤੇ। ਸਭ ਤੋਂ ਪਹਿਲਾਂ ਤਾਂ ਆਪਣੀ ਕਦਰ ਕਰਨੀ ਸਿੱਖੋ, ਦੂਜਿਆਂ ਦੀ ਤਾਂ ਆਪਾਂ ਫੇਰ ਕਰਾਂਗੇ। ਸ਼ੀਸ਼ੇ ਖੜ ਅੱਗੇ ਖੜ੍ਹ ਕੇ ਨਾ ਆਪਣੇ ਆਪ ਨੂੰ ਦੇਖ ਕੇ ਕਿਹਾ ਕਰੋ ਕਿ ਹਾਂ ਯਾਰ ਮੈਂ ਆਪਣੀ ਰਿਸਪੈਕਟ ਕਰਾਂ, ਮੈਂ ਰੋਜ਼ ਡੇਲੀ ਨਹਾਵਾਂ ਧੋਵਾਂ, ਟਾਈਮ ਨਾਲ ਉੱਠ ਕੇ ਪਾਠ ਪੂਜਾ ਕਰਾਂ, ਕਸਰਤ ਕਰਾਂ, ਵੱਡਿਆਂ ਦਾ ਸਤਿਕਾਰ, ਉਹ ਸਾਰੀਆਂ ਗੱਲਾਂ ਬਾਅਦ ਦੀਆਂ ਨੇ, ਪਹਿਲਾਂ ਆਪਣੇ ਆਪ ਨੂੰ ਸੁਧਾਰ ਕਰੀਏ ਆਪਾਂ। ਤੁਸੀਂ ਘੁੰਮਣ ਜਾ ਰਹੇ ਹੋ, ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੈ ਕਿ ਆਹ ਮਹੀਨੇ ਦੇ ਵਿੱਚ ਘੁੰਮਣਾ ਨਹੀਂ ਚਾਹੀਦਾ, ਨਹੀਂ ਚਾਹੀਦਾ। ਰੋਜ਼ ਤੁਹਾਨੂੰ ਕਿੰਨੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ, ਕਿੰਨੇ ਲੋਕ ਆਪਾਂ ਨੂੰ ਇੱਕ ਦੂਜੇ ਸਮਝਾਉਂਦੇ, ਤੇ ਮੈਂ ਵੀ ਆਪਣੇ ਇੱਕ ਦੋ ਸ਼ਾਰਟ ਦੇ ਵਿੱਚ ਵੀ ਇਹ ਚੀਜ਼ ਕਹੀ ਹੈ ਕਿ ਯਾਰ ਆਹ ਦਿਨਾਂ ਦੇ ਵਿੱਚ ਘੁੰਮਣ ਨਹੀਂ ਜਾਣਾ ਚਾਹੀਦਾ। ਪਹਾੜ ਜਿਹੜੇ ਹੁੰਦੇ ਆ ਨਾ ਦੋਸਤੋ, ਉਹ ਜਿੰਨੇ ਸੋਹਣੇ ਆ ਨਾ ਓਨੇ ਹੀ ਖਤਰਨਾਕ ਹੁੰਦੇ ਆ। ਕੁਦਰਤ ਹੈ ਨਾ ਜਿਹੜੀ ਕੁਦਰਤ, ਉਹਦਾ ਪਾਰ ਨਹੀਂ ਆਪਾਂ ਪਾ ਸਕਦੇ। ਕੁਦਰਤ ਦਾ ਕੁਛ ਨਹੀਂ ਪਤਾ ਕਦੋਂ ਕਰੋਪ ਹੋ ਜੇ ਤੇ ਕਦੋਂ ਸ਼ਾਂਤ ਹੋ ਜੇ। ਤੁਸੀਂ ਘੁੰਮਣ ਚਲੇ ਗਏ, ਵੱਖਰੀ ਗੱਲ ਹੈ, ਪਰ ਇੰਨੀ ਕੁ ਤਾਂ ਤੁਹਾਡੀ ਬੁੱਧੀ ਕੰਮ ਕਰਨੀ ਚਾਹੀਦੀ ਹੈ ਕਿ ਆਪਾਂ ਨੇ ਕਿੱਥੇ ਖੜ੍ਹ ਕੇ ਫੋਟੋ ਕਰਵਾਉਣੀ ਹੈ, ਕਿੱਥੇ ਆਪਾਂ ਗੱਡੀ ਪਾਰਕ ਕਰਨੀ ਹੈ, ਕੀ ਇਹ ਝਰਨੇ ਦੇ ਵਿੱਚ ਆਪਣਾ ਖੜ੍ਹਨਾ ਸਹੀ ਹੈ ਜਾਂ ਨਹੀਂ ਸਹੀ ਹੈ। ਮੰਨ ਲਓ ਤੁਸੀਂ ਉੱਤਰਾਖੰਡ ਗਏ ਹੋਏ ਹੋ, ਚਮੋਲੀ ਦਾ ਇੱਕ ਏਰੀਆ ਟਹਿਰੀ ਗੜਵਾਲ ਤੋਂ ਅੱਗੇ, ਰਿਸ਼ੀਕੇਸ਼ ਤੋਂ ਅੱਗੇ ਮੰਨ ਕੇ ਚਲੋ ਜਦੋਂ ਆਪਾਂ ਬਦਰੀਨਾਥ ਨੂੰ ਜਾਂਦੇ ਹਾਂ, ਚਮੋਲੀ ਜ਼ਿਲ੍ਹੇ ਦੇ ਵਿੱਚ ਹੀ ਹੇਮਕੁੰਟ ਸਾਹਿਬ ਪੈਂਦਾ, ਉੱਥੇ ਅਕਸਰ ਹੀ ਬੱਦਲ ਫਟ ਜਾਂਦਾ। ਜਦੋਂ ਉੱਥੇ ਉੱਪਰ ਬੱਦਲ ਫਟਦਾ ਤਾਂ ਉਹਦਾ ਪਾਣੀ ਸੁਭਾਵਿਕ ਗੱਲ ਹੈ ਨੀਚੇ ਨੂੰ ਹਰਿਦੁਆਰ ਰਿਸ਼ੀਕੇਸ਼ ਵੱਲ ਹੀ ਆਉਣਾ। ਤੁਸੀਂ ਨੀਚੇ ਆਪਣੀ ਗੱਡੀ ਨਦੀਆਂ ਦੇ ਕੋਲੇ ਆਹ ਦਿਨਾਂ ਦੇ ਵਿੱਚ ਨਾ ਲੈ ਕੇ ਜਾਇਆ ਕਰੋ। ਤੁਸੀਂ ਕਦੇ ਵੀ ਝਰਨਿਆਂ ਦੇ ਜਿਹੜੇ ਪਾਣੀ ਹੈ ਜਾਂ ਜਿਹੜੇ ਨਦੀਆਂ ਦੇ ਕੋਲੇ ਤੁਸੀਂ, ਚਾਹੇ ਗੰਗਾ ਨਦੀ ਹੈ, ਚਾਹੇ ਸਰਸਵਤੀ ਹੈ, ਜੋ ਵੀ ਹੈ, ਗੰਗੋਤਰੀ, ਜਮਨੋਤਰੀ, ਜਿਹਦੀ ਵੀ ਆਪਾਂ ਗੱਲ ਕਰ ਲਈਏ, ਚਾਹੇ ਕਿਸੇ ਉੱਦਾਂ ਝਰਨੇ ਦੀ ਗੱਲ ਕਰ ਲਈਏ, ਧਾਰਮਿਕਾਂ ਨੂੰ ਛੱਡ ਕੇ ਆਪਾਂ ਉੱਦਾਂ ਵੀ ਜਿੱਥੇ ਵੀ ਪਾਣੀ ਦਾ ਫਲੋ ਹੈਗਾ ਪਹਾੜਾਂ ਦੇ ਵਿੱਚ, ਉਹਨੂੰ ਕਦੇ ਵੀ ਨੋਰਮਲ ਨਾ ਸਮਝੋ ਆਹ ਦਿਨਾਂ ਦੇ ਵਿੱਚ। ਉਹ ਪਤਾ ਨਹੀਂ ਕਦੋਂ ਤੁਹਾਡੀ ਜਾਨ ਦਾ ਕਾਰਨ ਬਣ ਜੇ, ਕਦੋਂ ਤੁਹਾਡੀ ਜਾਨ ਲੈ ਲੈਣੀ ਉਹ ਪਾਣੀ ਨੇ। ਸੈਲਫੀ ਇੰਨੀ ਜ਼ਰੂਰੀ ਨਹੀਂ ਹੋ ਸਕਦੀ ਯਾਰ, ਫੋਟੋ ਇੰਨੀ ਜ਼ਰੂਰੀ ਨਹੀਂ ਹੋ ਸਕਦੀ, ਤੁਹਾਡੀ ਵੀਡੀਓ ਇੰਨੀ ਜ਼ਰੂਰੀ ਨਹੀਂ ਹੋ ਸਕਦੀ ਕਿ ਤੁਹਾਨੂੰ ਆਪਣੀ ਜਾਨ ਤੋਂ ਹੱਥ ਧੋਣਾ ਪੈ ਜੇ, ਤੁਹਾਨੂੰ ਆਪਣੀ ਜਾਨ ਹੀ ਗਵਾਉਣੀ ਪੈ ਜੇ, ਨਹੀਂ ਹੋ ਸਕਦਾ ਇਹ। ਪਹਿਲੀ ਬੇਨਤੀ, ਪਹਾੜਾਂ 'ਚ ਆਹ ਦਿਨਾਂ 'ਚ ਜਾਣ ਤੋਂ ਗੁਰੇਜ਼ ਕਰੋ। ਹੱਥ ਬੰਨ੍ਹ ਕੇ ਮੈਂ ਤੁਹਾਨੂੰ ਅਪੀਲ ਕਰਦਾ ਕਿ ਆਹ ਦਿਨਾਂ 'ਚ ਪਹਾੜਾਂ 'ਚ ਘੁੰਮਣ ਨਾ ਜਾਓ। ਹਾਂ, ਜਿੱਦਾਂ ਅਮਰਨਾਥ ਦੀ ਯਾਤਰਾ ਉਹ ਆਹ ਦਿਨਾਂ ਦੇ ਵਿੱਚ ਹੀ ਹੁੰਦੀ ਹੈ, ਉਹ ਸ਼ਰਧਾਲੂਆਂ ਦੇ ਜਥੇ ਜਾਂਦੇ ਆ, ਜਾਂਦੇ ਹੋ ਪਰਿਵਾਰਾਂ ਨਾਲ, ਧਿਆਨ ਨਾਲ ਜਾਓ, ਆਪਣੇ ਪ੍ਰੋਪਰ ਬਾਲਟਾਲ ਹਰ ਇੱਕ ਜਗ੍ਹਾ 'ਤੇ ਬੇਸ ਕੈਂਪ ਬਣੇ ਨੇ, ਉੱਥੇ ਰੁਕੋ, ਪ੍ਰਸ਼ਾਸਨ ਦੀਆਂ ਗਾਈਡਲਾਈਨ ਫੋਲੋ ਕਰੋ।
ਤੁਹਾਨੂੰ ਮੌਸਮ ਖਰਾਬ ਲੱਗਦਾ ਰਸਤੇ ਦੇ ਵਿੱਚ ਤਾਂ ਰਾਤ ਨੂੰ ਜਾਂ ਦਿਨੇ ਜਦੋਂ ਵੀ ਮੌਸਮ ਗੰਦਾ ਲੱਗ ਰਿਹਾ, ਤੁਹਾਨੂੰ ਬਾਰਿਸ਼ ਲੱਗ ਰਹੀ ਹੈ, ਜ਼ਿਆਦਾ ਹੋ ਰਹੀ ਹੈ, ਤਾਂ ਕਿਰਪਾ ਕਰਕੇ ਆਪਣਾ ਜਿੱਥੇ ਹੈਗੇ ਹੋ ਉੱਥੇ ਹੀ ਰੁਕ ਜਾਓ ਇੱਕ ਦਿਨ ਦੋ ਦਿਨ, ਉਸ ਤੋਂ ਬਾਅਦ ਆਪਣਾ ਅੱਗੇ ਦਾ ਸਫ਼ਰ ਜਿਹੜਾ ਸ਼ੁਰੂ ਕਰੋ। ਚਲੇ ਗਏ ਹੋ ਤਾਂ ਆਉਣ ਦੀ ਕਾਹਲੀ ਨਾ ਕਰੋ। ਜੇ ਮੌਸਮ ਖਰਾਬ ਹੈ ਤਾਂ ਇੱਕ ਦਿਨ ਵੇਟ ਕਰ ਲਓ ਯਾਰ, ਕਿਉਂਕਿ ਤੁਹਾਡੀ ਥੋੜ੍ਹੀ ਜਿਹੀ ਕਾਹਲੀ ਨਾ, ਤੁਹਾਡੀ ਥੋੜ੍ਹੀ ਜਿਹੀ ਅਣਗਹਿਲੀ ਤੁਹਾਨੂੰ ਮੌਤ ਦੇ ਮੂੰਹ ਵੱਲ ਲੈ ਜਾਂਦੀ ਹੈ। ਉਹ ਜਿਹੜਾ ਪਰਿਵਾਰ ਡੁੱਬਿਆ ਨਾ lonavla, ਖੰਡਾਲਾ ਕਹਿ ਲਓ, lonavla ਕਹਿ ਲਓ, ਬੰਬੇ ਦਾ ਏਰੀਆ ਜਿੱਥੇ ਝੀਲਾਂ ਨੇ, ਜਿੱਥੇ ਪਹਾੜੀ ਏਰੀਆ ਪੈਂਦਾ, ਉਹ ਉਹਨਾਂ ਦੇ ਨਾਲ ਨਾ ਕੋਈ ਨਹੀਂ ਖੜਿਆ। ਕੁਝ ਕੁ ਲੋਕ ਉੱਥੇ ਖੜ੍ਹੇ ਤਮਾਸ਼ਹੀਨ ਦੇਖ ਰਹੇ ਸੀ, ਉਹਨਾਂ ਨੇ ਡੰਡੇ ਜਿਹੇ ਸੁੱਟੇ ਇੱਦਾਂ, ਤੁਹਾਨੂੰ ਵੀ ਪਤਾ ਕਿ ਜਾਨ ਨਹੀਂ ਬਚਦੀ ਹੁੰਦੀ। ਪੰਜ ਤੋਂ ਛੇ ਪਰਿਵਾਰ ਦੇ ਜੀਅ ਨਾ ਇੱਦਾਂ ਪਾਣੀ ਦੇ ਵਿੱਚ ਰੁੜ ਗਏ ਯਾਰ। ਕਿਉਂ ਇਹ ਕਿਉਂ ਕਰਦੇ ਆਪਾਂ ਇਹ ਸਭ ਗੱਲਾਂ? ਨਾ ਕਰੋ। ਗੱਡੀਆਂ ਹਰਿਦੁਆਰ ਦੇ ਵਿੱਚ ਤੁਸੀਂ ਦੇਖੀਆਂ ਪਾਣੀ ਦੇ ਵਿੱਚ ਰੁੜ ਗਈਆਂ, ਗੰਗਾ ਦੇ ਵਿੱਚ ਰੁੜ ਕੇ ਹਰ ਕੀ ਪੌੜੀ ਹੈਗੀ। ਉਹਦਾ ਕਾਰਨ ਕੀ? ਤੁਸੀਂ ਖਾਲੀ ਨਦੀਆਂ, ਖਾਲੀ ਨਾਲੇ ਦੇਖ ਲੈਂਦੇ ਉੱਥੇ ਕਿ ਖਾਲੀ ਇਹਦੇ ਵਿੱਚ ਕਿਹੜਾ ਪਾਣੀ ਹੈ, ਨੀਚੇ ਲਿਜਾ ਕੇ ਗੱਡੀ ਆਪਣੀ ਖੜ੍ਹੀ ਕਰ ਦਿੰਦੇ ਹੋ। ਪਰ ਇਹ ਚੀਜ਼ ਧਿਆਨ 'ਚ ਰੱਖੋ, ਮਾਨਸੂਨ ਦੇ ਮੌਸਮ ਦੇ ਵਿੱਚ ਉਹ ਬਣੀ ਇਸ ਲਈ ਹੁੰਦੇ ਨੇ, ਉੱਥੇ ਉਹ ਪਾਣੀ ਦੀਆਂ ਪਹਿਲਾਂ ਉੱਥੋਂ ਵਹਾਅ ਬਣੇ ਹੁੰਦੇ ਆ, ਤਾਂ ਹੀ ਉਹ ਇੱਦਾਂ ਦੇ ਦੇਖਣ ਨੂੰ ਲੱਗਦੇ ਹੁੰਦੇ ਕਿ ਪਾਣੀ ਉਹਨਾਂ ਵਿੱਚ ਦੀ ਨਿਕਲਿਆ ਹੋਇਆ। ਤਾਂ ਜਦੋਂ ਥੋੜ੍ਹੀ ਜਿਹੀ ਬਾਰਿਸ਼ ਉੱਪਰ ਤੇਜ਼ ਹੁੰਦੀ ਹੈ ਤਾਂ ਪਾਣੀ ਨੇ ਆਪਣੀ ਰਸਤਾ ਖੁਦ ਬਣਾ ਲੈਣਾ, ਤਾਂ ਪਾਣੀ ਦੇ ਉਹ ਰਸਤੇ ਬਣੇ ਹੋਏ ਨੇ ਅਤੇ ਪਾਣੀ ਨੇ ਉੱਥੋਂ ਦੀ ਹੀ ਗੁਜ਼ਰਨਾ। ਅਤੇ ਤੁਸੀਂ ਪਾਰਕ ਕਰਕੇ ਗੱਡੀ ਕਿਤੇ ਘੁੰਮਣਗੇ, ਤੁਹਾਨੂੰ ਇਹ ਵੀ ਨਹੀਂ ਪਤਾ ਤੁਹਾਡੇ ਪਿੱਛੇ ਗੱਡੀ ਰੁੜ ਕੇ ਤੁਹਾਡੀ ਹਰ ਕੀ ਪੌੜੀ ਪਹੁੰਚ ਗਈ। ਤੁਹਾਡਾ ਕੀਮਤੀ ਸਮਾਨ, ਗੱਡੀਆਂ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਦੀਆਂ ਗੱਡੀਆਂ ਪਾਣੀ 'ਚ ਰੁੜ ਜਾਂਦੀਆਂ ਨੇ। ਤੁਸੀਂ ਨਹਾਉਣ ਜਾਂਦੇ ਹੋ, ਤੁਹਾਨੂੰ ਤੈਰਨਾ ਨਹੀਂ ਆਉਂਦਾ, ਤਾਂ ਤੁਸੀਂ ਕਿਉਂ ਅੱਗੇ ਜ਼ਿਆਦਾ ਡੂੰਘੇ 'ਚ ਜਾਂਦੇ ਹੋ? ਕਿਉਂ ਤੁਸੀਂ ਇਹ ਗੱਲ ਨੂੰ ਸਮਝਦੇ ਨਹੀਂ ਕਿ ਤੁਸੀਂ ਆਪਣੀ ਇੱਕ ਸੈਲਫੀ, ਇੱਕ ਸਨੈਪਚੈਟ ਬਣਾਉਣ ਦੇ ਚੱਕਰ 'ਚ ਤੁਸੀਂ ਆਪਣੀ ਮੌਤ ਨੂੰ ਆਪ ਸੱਦਾ ਦਿੰਦੇ ਹੋ? ਰੁਕ ਜਾਓ ਯਾਰ, ਸਮਝੋ ਪਹਿਲਾਂ ਇਹ ਗੱਲ ਨੂੰ। ਸਭ ਤੋਂ ਪਹਿਲਾਂ ਤੁਹਾਨੂੰ ਤੈਰਨਾ ਆਉਂਦਾ ਤਾਂ ਪਾਣੀ 'ਚ ਨਹਾਉਣ ਜਾਓ, ਪਹਿਲੀ ਗੱਲ। ਦੂਸਰੀ ਗੱਲ, ਜਿਹੜੇ ਝਰਨੇ ਹੁੰਦੇ ਆ ਨਾ, ਜਿਹੜੀਆਂ ਨਦੀਆਂ ਹੁੰਦੀਆਂ ਨੇ, ਜਿਹੜੇ ਪਹਾੜਾਂ ਦੀ ਮੈਂ ਗੱਲ ਕਰ ਰਿਹਾ, ਉੱਥੇ ਤੁਹਾਡਾ ਤੈਰਨਾ ਜਮਾਂ ਕੰਮ ਨਹੀਂ ਕਰਦਾ। ਕਾਰਨ ਉੱਥੋਂ ਦੇ ਪਾਣੀ ਦੀ ਸਪੀਡ ਬਹੁਤ ਤੇਜ਼ ਹੁੰਦੀ ਹੈ ਦੋਸਤੋ, ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ ਅਤੇ ਵਿੱਚ ਉਹਦੇ ਪੱਥਰ ਹੁੰਦੇ ਆ, ਨਾ ਤੁਸੀਂ ਤੈਰ ਸਕਦੇ ਹੋ, ਨਾ ਤੁਹਾਡੇ ਪੈਰ ਲੱਗਣੇ ਆ ਅਤੇ ਨਾ ਹੀ ਤੁਹਾਡੇ ਤੋਂ ਰੁਕਿਆ ਜਾਣਾ ਉਹ ਪਾਣੀ ਦੇ ਵਿੱਚ। ਅਤੇ ਉਹਨੇ ਤੁਹਾਨੂੰ ਆਪਣੇ ਜਿੱਧਰ ਨੂੰ ਪਾਣੀ ਨੇ ਵਹਿਣਾ, ਉਹਨੇ ਤੁਹਾਨੂੰ ਵਹਾ ਕੇ ਲੈ ਜਾਣਾ। ਦੋ ਵਾਰ ਤੁਹਾਡਾ ਕਿਸੇ ਪੱਥਰ ਸਿਰ ਲੱਗਿਆ, ਕੂਹਣੀ ਲੱਗੀ, ਕਿਤੇ ਦਿਲ 'ਤੇ ਸੱਟ ਵੱਜੀ ਯਾਰ, ਤਾਂ ਉਹ ਕਹਾਣੀ ਖਤਮ। ਸੋ ਕਿਰਪਾ ਕਰਕੇ ਮੇਰੀ ਇੱਕੋ ਹੀ ਦੁਬਾਰਾ ਫਿਰ ਬੇਨਤੀ ਹੈ, ਮੇਰਾ ਛੋਟਾ ਜਿਹਾ ਬਲੌਗ ਬਣਾਉਣ ਦਾ ਇੱਕੋ ਹੀ ਮੇਨ ਮਕਸਦ ਹੈ, ਪਹਾੜਾਂ 'ਚ ਆਹ ਦਿਨਾਂ 'ਚ ਘੁੰਮਣ ਤੋਂ ਗੁਰੇਜ਼ ਕਰੋ, ਪਰਿਵਾਰਾਂ ਵਾਲੇ ਬਿਲਕੁਲ ਨਾ ਜਾਓ, ਇਕੱਲੇ ਵੀ ਨਾ ਜਾਓ ਯਾਰ, ਕਿਉਂ ਜਾਣਾ ਤੁਸੀਂ, ਆਪਣੀ ਜਾਨ ਤੋਂ ਵੱਧ ਕੀ ਹੈ। ਪਹਾੜੀ ਲੋਕ ਉਹ ਰਹਿੰਦੇ ਆ ਨਾ ਉੱਥੇ, ਉਹ ਬੈਠੇ ਆ, ਉਹਨਾਂ ਨੂੰ ਆਪਣੇ ਏਰੀਏ ਦਾ ਪਤਾ, ਉੱਥੇ ਹੀ ਬੈਠੇ ਆ, ਉਹ ਬਾਹਰ ਨਹੀਂ ਨਿਕਲਦੇ। ਆਪਾਂ ਰਸਤਿਆਂ 'ਚ ਰਾਤਾਂ ਨੂੰ ਦਿਨਾਂ ਨੂੰ ਸਫ਼ਰ ਕਰਨੇ, ਕੀ ਪਤਾ ਕਿੱਥੇ ਪਹਾੜੀ ਖਿਸਕ ਜੇ। ਇੱਕ ਵੱਜਿਆ ਪੱਥਰ ਉੱਪਰੋਂ ਆ ਕੇ, ਉਹਦੀ ਅਗਰ ਉੱਦਾਂ ਦਸ ਦੀ ਸਪੀਡ ਹੈ ਨਾ, ਉਹ ਪੰਜ ਕਿੱਲੋ ਦਾ, ਤਾਂ ਉਹਦੀ ਸਪੀਡ ਸੌ ਦੀ ਹੋ ਜਾਣੀ ਤਾਂ ਉਹਨੇ ਪੱਚੀ ਕਿੱਲੋ ਦਾ ਆ ਕੇ ਤੁਹਾਡੇ 'ਤੇ ਅਸਰ ਕਰਨਾ।
ਫਿਰ ਆਪਾਂ ਕਿਉਂ ਰਿਸਕ ਲੈਂਦੇ ਹਾਂ? ਕਿਰਪਾ ਕਰਕੇ ਇਹ ਚੀਜ਼ਾਂ ਤੋਂ ਗੁਰੇਜ਼ ਕਰੋ। ਮੇਰੀ ਹੱਥ ਜੋੜ ਕੇ ਤੁਹਾਨੂੰ ਪੁਰਜ਼ੋਰ ਅਪੀਲ ਹੈ, ਪਹਾੜਾਂ 'ਚ ਆਹ ਦਿਨਾਂ 'ਚ ਨਾ ਘੁੰਮਣ ਜਾਓ, ਆਪਣੇ ਘਰ ਰਹੋ, ਤੰਦਰੁਸਤ ਰਹੋ, ਪੰਜਾਬ 'ਚ ਘੁੰਮ ਲਓ, ਆਪਣੇ ਲੋਕਲ ਕਿਸੇ ਗੁਰਦੁਆਰਾ ਸਾਹਿਬ, ਕਿਸੇ ਮੰਦਿਰ 'ਚ, ਕਿਸੇ ਮਸਜਿਦ 'ਤੇ, ਇੱਥੇ ਲੋਕਲ ਦੇਖਣ ਵਾਲੀਆਂ ਥਾਵਾਂ ਹੈਗੀਆਂ ਨੇ, ਉੱਥੇ ਚੱਲ ਜਾਓ, ਚੰਡੀਗੜ੍ਹ ਚੱਲ ਜਾਓ ਤੁਸੀਂ, ਲੁਧਿਆਣੇ ਚੱਲ ਜਾਓ, ਕਿਸੇ ਪਾਰਕ ਚੱਲ ਜਾਓ, ਕਿਸੇ ਲਾਇਬ੍ਰੇਰੀ ਚੱਲ ਜਾਓ, ਪਰ ਗੁਰੇਜ਼ ਕਰੋ ਪਹਾੜੀ ਏਰੀਏ 'ਚ ਜਾਣ ਤੋਂ। ਆ ਇੱਕ ਡੇਢ ਮਹੀਨੇ ਦੀ ਗੱਲ ਹੁੰਦੀ ਹੈ, ਜੁਲਾਈ ਤੋਂ ਮਿਡ ਅਗਸਤ ਤੋਂ ਬਾਅਦ ਤੁਸੀਂ ਫਿਰ ਜਿੱਥੇ ਮਰਜ਼ੀ ਘੁੰਮਣ ਜਾਓ। ਕਿਰਪਾ ਕਰਕੇ ਇਹ ਚੀਜ਼ 'ਤੇ ਗੌਰ ਕਰਿਓ। ਬਹੁਤ ਜਾਨਾਂ ਚਲੀਆਂ ਗਈਆਂ ਨੇ ਪਿਛਲੇ ਇੱਕ ਹਫ਼ਤੇ ਦੇ ਵਿੱਚ, ਘੱਟੋ ਘੱਟ ਜ਼ਿਆਦਾ ਨਹੀਂ ਮੈਂ ਕਹਿੰਦਾ, ਦਸ ਤੋਂ ਪੰਦਰਾਂ ਖਬਰਾਂ ਆ ਚੁੱਕੀਆਂ ਨੇ ਡੁੱਬਣ ਦੀਆਂ। ਤੇ ਪੰਜਾਬ 'ਚ ਇੱਕ ਨਿੱਕੀ ਜਿਹੀ ਗੱਲ ਹੋਰ ਮੈਂ ਜੋੜ ਦੇਵਾਂ, ਪੰਜਾਬ 'ਚ ਨਹਿਰਾਂ 'ਚ ਨਹਾਉਣ ਵਾਲਿਆਂ ਨੂੰ ਮੇਰੀ ਬੇਨਤੀ ਆ, ਦੋਸਤਾਂ ਨੂੰ, ਮੇਰੇ ਛੋਟੇ ਵੱਡੇ ਭਰਾਵਾਂ ਨੂੰ, ਵੀਰੋ ਅਗਰ ਤੁਸੀਂ ਤੈਰਨਾ ਨਹੀਂ ਜਾਣਦੇ ਨਾ ਤਾਂ ਕਿਰਪਾ ਕਰਕੇ ਨਾ ਨਹਾਇਆ ਕਰੋ ਯਾਰ। ਪਾਣੀ ਉਹ ਨਹਿਰਾਂ 'ਚ ਵੀ ਪਿੱਛੋਂ ਉਹਨਾਂ ਨਦੀਆਂ 'ਚੋਂ ਹੀ ਆਉਂਦਾ, ਤੇਜ਼ ਵਹਾਅ ਉਹਨਾਂ ਦਾ ਜਿਹੜਾ ਵਹਿਣ ਉਹ ਵੱਧ ਜਾਂਦਾ, ਉਹਦਾ ਜਿਹੜਾ ਵਹਾਅ ਦੀ ਸਪੀਡ ਆ ਉਹ ਜ਼ਿਆਦਾ ਹੋ ਜਾਂਦੀ ਹੈ, ਫਿਰ ਤੁਹਾਡੇ ਤੋਂ ਨਹਿਰਾਂ ਦੇ ਵਿੱਚ ਤੁਸੀਂ ਡੁੱਬ ਜਾਂਦੇ ਹੋ ਯਾਰ। ਕਿਰਪਾ ਕਰਕੇ ਨਾ ਕਰੋ ਇਹ ਕੰਮ, ਮੇਰੀ ਬੇਨਤੀ, ਮੇਰੀ ਅਪੀਲ ਹੈ। ਤੁਹਾਡੀ ਜਾਨ ਤੋਂ ਕੀਮਤੀ ਨਹੀਂ ਕੁਝ ਹੈਗਾ। ਤੁਹਾਡੇ ਮਾਂ ਪਿਓ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ, ਉਹਨਾਂ ਨੇ ਯਾਰ ਤੁਹਾਨੂੰ ਪਾਲ ਪੋਸ ਕੇ ਐਡੇ ਵੱਡੇ ਕਰਿਆ, ਸਿਰਫ ਇਹ ਦਿਨ ਦੇ ਲੇਖਣ ਲਈ, ਇਹ ਦਿਨ ਦੇਖਣ ਲਈ ਨਹੀਂ ਕਰਿਆ ਉਹਨਾਂ ਨੇ ਤੁਹਾਨੂੰ ਐਡਾ ਵੱਡਾ। ਤੰਦਰੁਸਤ ਰਹੋ, ਹੱਸਦੇ ਰਹੋ, ਚੜ੍ਹਦੀ ਕਲਾ 'ਚ ਰਹੋ, ਸਾਰੀ ਦੁਨੀਆ ਦੇਖੋ ਤੁਸੀਂ, ਸਾਰਾ ਜਹਾਨ ਦੇਖੋ, ਕੋਈ ਨਹੀਂ ਰੋਕਦਾ, ਪਰ ਇੱਕ ਸਮਾਂ, ਇੱਕ ਟਾਈਮ ਹਮੇਸ਼ਾ, ਇੱਕ ਪਲੈਨਿੰਗ ਹਮੇਸ਼ਾ ਜ਼ਰੂਰੀ ਹੈ। ਦੁਬਾਰਾ ਫਿਰ ਉਹੀ ਗੱਲ ਕਹਿਣਾ ਕਿ ਤੁਹਾਡੀ ਜਾਨ ਤੋਂ ਕੀਮਤੀ ਇਹ ਦੁਨੀਆ 'ਤੇ ਕੁਛ ਨਹੀਂ ਹੈਗਾ। ਤੁਹਾਨੂੰ ਕੁਛ ਹੋ ਜਾਂਦਾ ਤਾਂ ਤੁਹਾਡੇ ਪਰਿਵਾਰ ਤੋਂ ਬਿਨਾਂ ਤੁਹਾਨੂੰ ਕਿਸੇ ਨੇ ਯਾਦ ਨਹੀਂ ਕਰਨਾ, ਕਿਸੇ ਨੇ ਨਹੀਂ ਪੁੱਛਣਾ। ਇਹ ਦੁਨੀਆ ਬਹੁਤ ਬਿਜ਼ੀ ਹੈ ਦੋਸਤੋ, ਆਪਣਾ ਧਿਆਨ ਆਪ ਰੱਖੋ, ਇਹੀ ਮੇਰੀ ਤੁਹਾਡੇ ਅੱਗੇ ਅਪੀਲ ਹੈ। ਬਾਕੀ ਆਪਾਂ ਅੱਗੇ ਦੇ ਬਲੌਗ, ਲਦਾਖ ਵਾਲੀਆਂ ਅੱਗੇ ਵੀਡੀਓਜ਼ ਸਾਰਾ ਤੁਹਾਨੂੰ ਅਪਡੇਟ ਕਰਦੇ ਰਹਾਂਗੇ। ਮੇਰਾ ਚੈਨਲ ਜਿਹਨੇ ਸਬਸਕ੍ਰਾਈਬ ਨਹੀਂ ਕਰਿਆ ਉਹ ਜ਼ਰੂਰ ਕਰ ਲਓ। Travel with jattana ਦੇ ਨਾਮ ਤੇ ਮੇਰਾ ਚੈਨਲ ਹੈ। ਕੋਈ ਵੀ ਤੁਸੀਂ ਘੁੰਮਣ ਨੂੰ ਲੈ ਕੇ ਕੋਈ ਜਾਣਕਾਰੀ ਤੁਸੀਂ ਪੁੱਛਣਾ ਚਾਹੁੰਦੇ ਹੋ, ਕਿਸੇ ਏਰੀਏ ਬਾਰੇ ਪੁੱਛਣਾ ਚਾਹੁੰਦੇ ਹੋ, ਆਲ ਓਵਰ ਦਾ ਇੰਡੀਆ, ਮੈਂ ਤੁਹਾਨੂੰ ਹਰ ਇੱਕ ਜਾਣਕਾਰੀ ਸਹੀ ਤੇ ਸਟੀਕ, ਜਿੰਨੀ ਮੇਰੇ ਤੋਂ ਜ਼ਿਆਦਾ ਤੋਂ ਜ਼ਿਆਦਾ ਸਹੀ ਸਾਰਾ ਕੁਝ ਹੋਏਗਾ ਮੈਂ ਤੁਹਾਨੂੰ ਜ਼ਰੂਰ ਦੇਵਾਂਗਾ। ਬਾਕੀ ਪਰਮਾਤਮਾ ਤੁਹਾਡਾ ਭਲਾ ਕਰੇ, ਸਾਰੇ ਤੰਦਰੁਸਤ ਰਹੋ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।